ਮੇਰੇ ਨਾਲ ਅੱਜ ਪੁਆਧ ਇਲਾਕੇ ਦੀ ਸ਼ਖਸੀਅਤ ਲਾਭ ਸਿੰਘ ਜੀ ਚਤਾਮਲੀ। ਅੱਜ ਗੱਲ ਕਰਦੇ ਹਾਂ ਕਿਉਂਕਿ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਅ, ਲਾਭ ਸਿੰਘ ਜੀ, ਤੁਹਾਡੇ ਕੋਲ ਮੈਂ ਇੱਕ ਤੁਹਾਡੇ ਫਰੇਮ ਦੇ ਵਿੱਚ ਇੱਕ ਫੋਟੋ ਦੇਖ ਰਿਹਾ ਹਾਂ। ਅ, ਇਹ ਫੋਟੋ ਜਿਹੜੀ ਹੈਗੀ ਆ ਭਗਤ ਸਿੰਘ ਦੀ ਮਾਤਾ ਜੀ ਦੀ ਫੋਟੋ ਹੈ। ਤੁਸੀਂ ਅ, ਸ- ਮੈਨੂੰ ਦੱਸੋ ਜੀ ਸਾਨੂੰ ਵੀ ਇਹ ਤੁਹਾਡਾ ਸਬੱਬ ਕਿਵੇਂ ਬਣਿਆ, ਇਹ ਭਗਤ ਸਿੰਘ ਜੀ ਦੇ ਘਰ ਜਾ ਕੇ ਜਾਂ ਉਹਨਾਂ ਦੀ ਮਾਤਾ ਨਾਲ ਮਿਲਣਾ ਕਿਵੇਂ ਕਿਵੇਂ ਦਾ ਰਿਹਾ ਤੁਹਾਡਾ ਇਹ?
ਠੀਕ ਹੈ ਜੀ। ਇਹ ਗੱਲ ਉੱਨੀ ਸੌ ਸੱਠ ਦੀ ਹੈ ਜੀ।
ਹਾਂਜੀ।
ਮੈਂ ਦਸਵੀਂ ਪਾਸ ਕਰਨ ਤੋਂ ਬਾਅਦ ਮਿਲਟਰੀ 'ਚ ਭਰਤੀ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਫਗਵਾੜੇ ਤੋਂ ਪੰਜ ਛੇ ਕਿਲੋਮੀਟਰ ਸ਼ਿਵਦੇ ਵੱਲ ਨੂੰ ਇੱਕ ਪਿੰਡ ਰੁੜਕਾ ਰੁੜਕੀ ਹੈ।
ਹਾਂਜੀ। ਹਾਂਜੀ।
ਰੁੜਕੀ ਦਾ ਗੁਰਮੀਤ ਸਿੰਘ ਵੀ ਮੇਰੇ ਨਾਲ ਨੌਕਰੀ ਕਰਦਾ ਸੀ।
ਠੀਕ ਹੈ ਜੀ।
ਉਹਦੇ ਪਿੰਡ ਦੇ ਚਾਰ ਭਰਾ ਇਕੱਠੇ ਸੀ।
ਹਾਂਜੀ।
ਇੱਕ ਫੈਮਿਲੀ ਦੀ, ਤੇ ਉਹ ਉਸ ਵੇਲੇ ਸੰਨ ਪੈਂਹਠ ਦੇ ਵਿੱਚ ਐਮ ਏ ਐਮ ਏ ਪੜ੍ਹੇ ਸੀ।
ਠੀਕ ਹੈ ਜੀ।
ਉਹਨਾਂ ਦਾ ਮੇਰੇ ਬਹੁਤ ਪਿਆਰ ਪੈ ਗਿਆ।
ਹਾਂਜੀ।
ਗੁਰਮੀਤ ਸਿੰਘ ਤੋਂ ਇਲਾਵਾ ਉਹਨਾਂ ਦੇ ਘਰ ਵੀ ਜਾਣ ਲੱਗ ਪਿਆ।
ਠੀਕ ਹੈ ਜੀ।
ਤੇ ਉਹਨਾਂ ਨੇ ਮੈਨੂੰ ਦੱਸਿਆ, ਕਿਰਪਾਲ ਸਿੰਘ ਮੇਰਾ ਦੋਸਤ ਸੀ ਉਹਨਾਂ ਦਾ ਭਰਾਵਾਂ ਵਿੱਚੋਂ ਇੱਕ,
ਹਾਂਜੀ।
ਵੀ ਸਾਡੇ ਨਾਨਕੇ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ।
ਠੀਕ ਹੈ ਜੀ।
ਉਹਨਾਂ ਦੀ ਮਾਤਾ ਸੀ ਜਿਹੜੀ, ਉਹ ਵੀ ਮੈਨੂੰ ਬਹੁਤ ਪਿਆਰ ਕਰਦੀ ਸੀ।
ਠੀਕ ਹੈ ਜੀ।
ਕਿਰਪਾਲ ਸਿੰਘ ਉਹਨਾਂ ਦੀ।
ਠੀਕ ਹੈ ਜੀ।
ਤੇ ਮੈਨੂੰ ਉੱਨੀ ਸੌ ਪੈਂਹਠ ਦੀ ਕਹਿੰਦਾ ਬਾਈ ਮਾਰਚ ਨੂੰ, ਕਹਿੰਦਾ ਮੇਰੇ ਨਾਨਕੇ ਭਗਤ ਸਿੰਘ ਦੇ ਪਿੰਡ ਨੇ, ਵੀ ਆਪਾਂ ਨੇ ਉੱਥੇ ਜਾਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਭਗਤ ਸਿੰਘ ਦੀ ਜਿਹੜਾ ਯਾਦ ਜੇ ਮਨਾਉਂਦੇ ਆ ਤੇਈ ਮਾਰਚ ਨੂੰ।
ਠ- ਠੀਕ ਹੈ। ਠੀਕ ਹੈ ਜੀ।
ਅਸੀਂ ਚਲੇ ਗਏ।
ਹਾਂਜੀ।
ਰਾਤ ਨੂੰ ਉਹਦੇ ਨਾਨਕੇ ਜਾ ਕੇ ਦੇ ਘਰ ਕੱਟੀ।
ਠੀਕ ਹੈ ਜੀ।
ਤੇ ਦੂਜੇ ਦਿਨ ਭਗਤ ਸਿੰਘ ਦੇ ਘਰ ਚਲੇ ਗਏ।
ਠੀਕ ਹੈ ਜੀ।
ਮੈਂ ਇਹ ਵੀ ਦੱਸਣਾ ਚਾਹੁੰਦਾ ਖਟਕੜ ਕਲਾਂ, ਖਟਕੜ ਕਲਾਂ।
ਖਟਕੜ ਕਲਾਂ ਚ ਚਲੇ ਗਏ ਤੁਸੀਂ। ਠੀਕ ਠੀਕ ਹੈ ਜੀ।
ਮੈਂ ਵੀ ਦੱਸਣਾ ਚਾਹੁੰਦਾ ਵੀ ਉਸ ਵੇਲੇ ਭਗਤ ਸਿੰਘ ਦੇ ਪਰਿਵਾਰ ਦੀ ਰਿਹਾਇਸ਼ ਖਟਕੜ ਕਲਾਂ ਹੀ ਸੀ।
ਹਾਂਜੀ। ਠੀਕ ਹੈ ਜੀ।
ਉੱਥੇ ਉਹਨਾਂ ਦੀਆਂ ਭੈਣਾਂ, ਹੋਰ ਰਿਸ਼ਤੇਦਾਰ ਤੇ ਮਾਤਾ ਜੀ ਮਾਤਾ ਜੀ ਇੱਕ ਬੈੱਡ ਤੇ ਬੈਠੇ ਸੀ।
ਹਾਂਜੀ। ਠੀਕ ਹੈ ਜੀ।
ਲੋਕ ਉਹਨਾਂ ਦੇ ਦਰਸ਼ਨ ਕਰਕੇ ਜਾ ਰਹੇ ਸੀ।
ਠੀਕ ਹੈ। ਅ, ਲਾਭ ਸਿੰਘ ਜੀ, ਜਦੋਂ ਤੁਸੀਂ ਖਟਕੜ ਕਲਾਂ ਉਹਨਾਂ ਦੇ ਭਗਤ ਸਿੰਘ ਜੀ ਦੇ ਘਰ ਗਏ ਤੇ ਉਹਨਾਂ ਦੇ ਪਰਿਵਾਰ ਨੂੰ ਮਿਲੇ, ਮਾਤਾ ਜੀ ਨੂੰ ਮਿਲੇ, ਉਹਨਾਂ ਦੇ ਸਿਹਤ ਪੱਖੋਂ ਅ, ਕਿਸ ਤਰ੍ਹਾਂ ਸੀ, ਸੁਭਾਅ ਕਿਵੇਂ ਦਾ ਸੀ ਉਹਨਾਂ ਦਾ?
ਹਾਂਜੀ। ਠੀਕ ਹੈ। ਉਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਸੀ।
ਹਾਂਜੀ।
ਬਿਲਕੁਲ ਤੰਦਰੁਸਤ ਸੀਗੇ।
ਠੀਕ ਹੈ ਜੀ।
ਤੇ ਮੇਰੇ ਹਿਸਾਬ ਦੇ ਨਾਲ ਉਹਨਾਂ ਦੀ ਉਮਰ ਕਾਫੀ ਸੀਗੀ, ਪਰ ਫਿਰ ਵੀ ਉਹਨਾਂ ਦੀ ਸਿਹਤ ਠੀਕ ਸੀ।
ਹਾਂਜੀ। ਠੀਕ ਹੈ ਜੀ।
ਤੇ ਮੇਰੇ ਦੋਸਤ ਨੇ ਕਿਹਾ ਜਾ ਕੇ ਵੀ ਨਾਨੀ ਜੀ, ਇਹ ਮੇਰਾ ਦੋਸਤ ਲਾਭ ਸਿੰਘ ਹੈ, ਬਹੁਤ ਪੱਕਾ ਮੇਰਾ ਦੋਸਤ ਹੈ।
ਹਾਂਜੀ। ਹਾਂਜੀ। ਠੀਕ ਉਹ ਉਹਨਾਂ ਦੇ ਨਾਨਕੇ ਸੀਗੇ ਤੁਹਾਡੇ ਦੋਸਤ ਦੇ?
ਉਹਨਾਂ ਦੇ ਨਾਨਕੇ ਸੀਗੇ ਜੀ।
ਹਾਂਜੀ।
ਉਸ ਵੇਲੇ ਉਹਨਾਂ ਨੇ ਮੈਨੂੰ ਪਿਆਰ ਦਿੱਤਾ।
ਠੀਕ ਹੈ ਜੀ।
ਤੇ ਉਹਨਾਂ ਦਾ ਪਰਿਵਾਰ, ਉਹਦੇ ਭੈਣਾਂ, ਉਹ ਵੀ ਉਹਨਾਂ ਦੇ ਭਾਣਜੇ, ਸਾਰੇ ਉੱਥੇ ਪਰਿਵਾਰ ਕੋਲੇ ਸੀਗਾ।
ਠੀਕ ਹੈ ਜੀ।
ਬਾਕੀ ਹੋਰ ਵੀ ਲੋਕ ਬਹੁਤ ਇਕੱਠੇ ਹੋ ਰਹੇ ਸੀ।
ਠੀਕ ਹੈ ਜੀ।
ਸਾਰੇ ਮਾਤਾ ਜੀ ਤੋਂ ਆਸ਼ੀਰਵਾਦ ਲੈ ਰਹੇ ਸੀ।
ਠੀਕ ਹੈ ਜੀ। ਤੁਹਾਨੂੰ ਕਿਵੇਂ ਲੱਗਿਆ ਜਦੋਂ ਤੁਸੀਂ ਮਿਲੇ, ਅਹ ਕਿਵੇਂ ਦਾ ਤੁਹਾਨੂੰ ਮਹਿਸੂਸ ਹੋਇਆ? ਕਿਉਂਕਿ ਇੱਕ ਸ਼ਹੀਦ ਦੀ ਮਾਤਾ ਔਰ ਪਰਿਵਾਰ ਨੂੰ ਤੁਸੀਂ ਮਿਲ ਰਹੇ ਸੀ, ਕਿਵੇਂ ਦਾ ਤੁਹਾਨੂੰ ਅਹ, ਮਹਿਸੂਸ ਹੋਇਆ ਉਸ ਟਾਈਮ?
ਮੈਨੂੰ ਬਹੁਤ ਹੀ ਆਨੰਦ ਆਇਆ ਕਿਉਂਕਿ ਲੋਕ ਤਾਂ ਭਗਤ ਸਿੰਘ ਨੂੰ ਮਤਲਬ ਬਹੁਤ ਪਿਆਰ ਕਰਦੇ ਸੀ, ਹੁਣ ਵੀ ਕਰਦੇ ਆ, ਸਤਿਕਾਰ ਕਰਦੇ ਆ।
ਹੂੰ ਹਾਂਜੀ। ਹਾਂਜੀ। ਹਾਂਜੀ।
ਪਰ ਮੈਂ ਇਹ ਆਨੰਦ ਕਿਹਾ, ਇਹੋ ਚੰਗੀ ਆਪਣੇ ਲੇਖ ਸਮਝੇ ਵੀ ਭਗਤ ਸਿੰਘ ਦੀ ਮਾਤਾ ਨੂੰ ਅੱਜ ਮੈਂ ਸਾਹਮਣੇ ਦੇਖ ਰਿਹਾ, ਉਹਦੇ ਨਾਲ ਗੱਲਾਂ ਬਾਤਾਂ ਕਰ ਰਹੇ ਲੋਕ, ਮੈਂ ਵੀ ਕੀਤੀਆਂ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਮੈਨੂੰ ਬਹੁਤ ਬੜਾ ਆਨੰਦ ਆਇਆ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮੇਰੀ ਜ਼ਿੰਦਗੀ ਦੀ ਇੱਕ ਯਾਦਾਸ਼ਤ ਬਣ ਗਈ।
ਠੀਕ ਹੈ ਜੀ। ਲਾਭ ਸਿੰਘ ਜੀ, ਤੁਸੀਂ ਅ, ਭਗਤ ਸਿੰਘ ਬਾਰੇ ਅ, ਆਪਣੀਆਂ ਰਚਨਾਵਾਂ ਦੇ ਵਿੱਚ ਵੀ ਗੱਲ ਕਰਦੇ ਆ, ਚਾਹੇ ਉਹਨਾਂ ਦੀ ਸ਼ਹੀਦੀ ਦੀ ਗੱਲ ਕਰਦੇ ਆ, ਚਾਹੇ ਉਹਨਾਂ ਦੇ ਕੰਮਾਂ ਦੀ ਗੱਲ ਕਰਦੇ ਆ, ਤੇ ਤੁਸੀਂ ਇੱਕ ਕਿਤਾਬ ਵੀ, ਯੋਧੇ ਕਿਤਾਬ ਦੇ ਵਿੱਚ ਤੁਸੀਂ ਉਹਨਾਂ ਦੀ ਅ, ਜ਼ਿਕਰ ਕੀਤਾ।
ਠੀਕ ਹੈ,
ਤੁਸੀਂ ਇਹਦੇ ਵਿੱਚੋਂ ਇੱਕ ਤੁਹਾਡੀ ਅ, ਜਿਹੜਾ ਗੀਤ ਹੈ ਜਿਹੜਾ, ਉਹਦੇ ਵਿੱਚੋਂ ਗਰੀਬੀ ਅਤੇ ਅਮੀਰੀ, ਉਹਦੇ ਵਿੱਚੋਂ ਤੁਸੀਂ ਕੋਈ ਅੰਤਰੇ ਸਾਨੂੰ ਅ, ਸੁਣਾਓ।
ਠੀਕ ਹੈ ਜੀ। ਕੀਤੀ ਮੀਟਿੰਗ ਭਗਤ ਸਿੰਘ ਸਮਝਾਉਂਦਾ ਸਾਥੀਆਂ ਨੂੰ, ਫਰਜ਼ ਬੜੇ ਨੇ ਸੁਣ ਲਓ, ਖੋਲ ਸੁਣਾਉਂਦਾ ਸਾਥੀਆਂ ਨੂੰ।
ਹਾਂਜੀ। ਤੁਹਾਨੂੰ ਹਾਂਜੀ।
ਮਿਲ ਗਈ ਜਦੋਂ ਆਜ਼ਾਦੀ, ਦੇਸ਼ ਨੂੰ ਸੁਰਗ ਬਣਾਉਣਾ ਹੈ, ਗਰੀਬੀ ਅਤੇ ਅਮੀਰੀ ਵਾਲਾ ਫਰਕ ਮਿਟਾਉਣਾ ਹੈ, ਗਰੀਬੀ ਅਤੇ ਅਮੀਰੀ ਵਾਲਾ ਫਰਕ ਮਿਟਾਉਣਾ।
ਠੀਕ ਹੈ ਜੀ। ਬੜਾ ਫਰਕ ਮਿਟਾਉਣਾ ਹੈ। ਬਹੁਤ ਵਧੀਆ, ਬਹੁਤ ਵਧੀਆ। ਹਾਂਜੀ।
SURINDER SINGH ਜੀ, ਭਗਤ ਸਿੰਘ ਦੀ ਸੋਚ ਸੀਗੀ ਵੀ ਆਪਾਂ ਨੇ ਗਰੀਬੀ ਤੇ ਅਮੀਰੀ ਵਾਲਾ ਫਰਕ ਮਿਟਾਉਣਾ ਹੈ, ਪਰ ਫਰਕ ਮਿਟਿਆ ਨਹੀਂ ਗਾ।
ਹਾਂਜੀ। ਹਾਂਜੀ। ਅਮੀਰੀ ਦਾ ਫਰਜ਼, ਹਾਂ ਬਿਲਕੁਲ ਬਿਲਕੁਲ। ਮਿ- ਮਿਟਿਆ ਨਹੀਂ। ਹਾਂਜੀ।
ਹੁਣ ਮੈਂ ਇਹ ਕਹਿੰਦਾ ਭਗਤ ਸਿੰਘ ਦੇ ਬੋਲਾਂ ਉੱਤੇ ਫੁੱਲ ਚੜਾ ਦਿੱਤੇ, ਲਾਭ ਚਤਾਮਲੀ ਕਹਿੰਦਾ ਸਭ ਨੇ ਨਾਅਰੇ ਲਾ ਦਿੱਤੇ, ਭਾਰਤ ਮਾਂ ਦਾ ਰਹਿੰਦਾ ਬਾਕੀ ਕਰਜ਼ ਚੁਕਾਉਣਾ ਹੈ, ਗਰੀਬੀ ਅਤੇ ਅਮੀਰੀ ਵਾਲਾ ਫਰਕ ਮਿਟਾਉਣਾ ਹੈ।
ਹੂੰ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂ, ਤੁਹਾਡਾ ਕਹਿਣ ਦਾ ਮਤਲਬ ਇਹ ਨਾਅਰੇ ਲਾਉਣ ਨਾਲ ਇਹ ਗੱਲ ਨਹੀਂ ਬਣਨੀ ਹੈ, ਇਹ ਇਹਨੂੰ ਪ੍ਰੈਕਟੀਕਲੀ ਵੀ ਸਾਨੂੰ ਭਗਤ ਸਿੰਘ ਦੀ ਜਿਹੜੀ ਸੋਚ ਆ ਉਹ ਅਪਣਾਉਣੀ ਚਾਹੀਦੀ।
ਹੁਣ ਆਪਣਾ ਸਾਰੇ ਦੇਸ਼ ਵਾਸੀਆਂ ਦੇ ਫਰਜ਼ ਹੈ ਕਿ ਅਮੀਰੀ ਤੇ ਗਰੀਬੀ ਵਾਲਾ ਫਰਕ ਮਿਟਾ ਦੇਈਏ।
ਹੂੰ। ਮਿਟਾ ਦਈਏ, ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਸ਼ੁਕਰੀਆ ਜੀ।